ਅਸੀਂ ਬਣਾ ਰਹੇ ਹਾਂ ਮਿੱਠਾ ਅਚਾਰ ਨਿੰਬੂਆਂ ਦਾ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਜਮੈਣ, ਦੋ ਚਮਚ ਜੀਰਾ ਭੁੰਨਿਆ ਹੋਇਆ, ਦੋ ਚਮਚੀ ਕਾਲੀ ਮਿਰਚ, ਇੱਕ ਚਮਚ ਲਾਲ ਮਿਰਚ ਤੇ ਡੇਢ ਚਮਚ ਕਸ਼ਮੀਰੀ ਮਿਰਚ ਤੇ ਸਿੱਧਾ ਟਾਟਾ ਨਮਕ ਹੈਗਾ ਇੱਕ ਚਮਚ ਤੇ ਦੋ ਚਮਚ ਹੈਗਾ ਕਾਲਾ ਨਮਕ ਤੇ ਦੋ ਚਮਚੀ ਹੈਗੀ ਕਾਲੀ ਮਿਰਚ, ਇੱਕ ਚਮਚ ਹਿੰਗ ਤੇ ਲੌਂਗ, ਇਲਾਇਚੀ, ਮੋਟੀ ਇਲਾਇਚੀ, ਛੋਟੀ ਇਲਾਇਚੀ, ਇਹਨਾਂ ਨੂੰ ਕੁੱਟ ਕੇ ਪਾਇਆ ਹੈਗਾ, ਆਪਣੇ ਸਾਹਮਣੇ ਪਿਆ। ਪੌਣੀ ਅੱਧੀ ਕੌਲੀ ਹੈਗੀ ਖੰਡ ਦੀ, ਕਿਉਂਕਿ ਅਸੀਂ ਮਿੱਠਾ ਘੱਟ ਪਸੰਦ ਕਰਦੇ ਹਾਂ। ਤੇ ਆਪਣੇ ਹੈਗੇ ਆ ਕਿਲੋ ਨਿੰਬੂ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਇਹਦੇ 'ਚ ਸਾਰਾ ਕੁਝ ਪਾ ਦਾਂਗੇ। ਨਮਕ ਪਾ ਲਿਆ, ਕਾਲਾ ਨਮਕ ਪਾ ਲਿਆ, ਮਿਰਚਾਂ ਪਾ ਲਈਆਂ, ਕਾਲੀ ਮਿਰਚ, ਜੀਰਾ, ਜਮੈਣ, ਇਹਨਾਂ ਨੂੰ ਲਵਾਂਗੇ ਆਪਾਂ ਮਿਕਸ ਕਰ, ਸਾਰਿਆਂ ਨੂੰ ਰਲਾ ਕੇ ਨਿੰਬੂਆਂ 'ਚ। ਬਾਅਦ ਵਿੱਚ ਪਾ ਦਾਂਗੇ ਚੀਨੀ। ਹੌਲੀ ਹੌਲੀ ਇਹਨੇ ਆਪਦਾ ਪਾਣੀ ਛੱਡਣਾ ਸ਼ੁਰੂ ਕਰ ਦੇਣਾ ਨਮਕ ਨਾਲ ਨਿੰਬੂ ਨੇ, ਤੇ ਬਾਅਦ ਵਿੱਚ ਇਹਨੂੰ ਆਪਾਂ ਰੱਖਾਂਗੇ ਦਸ ਕੁ ਦਿਨ ਧੁੱਪੇ। ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਪਾਵਾਂਗੇ ਮਰਤਬਾਨ ਵਿੱਚ ਮਿਕਸ ਕਰਕੇ ਤੇ ਉਹਨੂੰ ਰੱਖਾਂਗੇ ਧੁੱਪੇ। ਦਸ ਕੁ ਦਿਨਾਂ ਵਿੱਚ ਜੀ ਇਹ ਥੋੜ੍ਹਾ ਥੋੜ੍ਹਾ ਬਣੂਗਾ ਤੇ ਪਰ ਇਹ ਖਾਣ ਵਾਲਾ ਦੋ ਮਹੀਨਿਆਂ ਦੇ ਵਿੱਚ ਬਣੂਗਾ। ਅਚਾਰ ਬਹੁਤ ਟੇਸਟੀ ਬਣੂਗਾ, ਤੁਸੀਂ ਵੀ ਸਾਡੇ ਵਾਂਗੂ ਬਣਾ ਕੇ ਦੇਖਿਓ। ਹੁਣ ਆਪਾਂ ਪਾਵਾਂਗੇ ਇਹਨੂੰ ਮਰਤਬਾਨ ਵਿੱਚ। ਮਰਤਬਾਨ ਬਿਲਕੁਲ ਸੁੱਕਾ, ਗਿੱਲਾ ਨਹੀਂ ਹੋਣਾ ਚਾਹੀਦਾ ਗਾ, ਨਹੀਂ ਤਾਂ ਅਚਾਰ ਨੂੰ ਉੱਲੀ ਲੱਗ ਜਾਂਦੀ ਹੈ, ਭਾਵੇਂ ਮਿੱਠਾ ਹੋਵੇ ਤੇ ਭਾਵੇਂ ਖੱਟਾ। ਅਚਾਰ ਦਾ ਰੰਗ ਦੇਖੋ ਕਿੰਨਾ ਸੋਹਣਾ ਬਣਿਆ। ਅਚਾਰ ਆਪਾਂ ਪਾ ਕੇ ਰੱਖ ਦਿੰਨੇ ਆ।
ਰਾਤ ਨੂੰ ਇਹਨੂੰ ਅੰਦਰ ਰੱਖਣਾ ਤੇ ਦਿਨੇ ਧੁੱਪੇ ਡੇਲੀ ਰੱਖਣਾ ਦਸ ਪੰਦਰਾਂ ਦਿਨ, ਕਿਉਂਕਿ ਸਾਰਾ ਵਿੱਚ ਰਚ ਜੂਗਾ, ਚੀਨੀ ਵੀ ਪਿਘਲ ਜੂਗੀ।